ਇਹਦੇ ਦੇਮੀ ਆਪ ਆਗੋ ਆਸ਼ੂ ਵਰਮਾ ਤੇ ਅਨਕ ਛਾਤੀਆਂ ਵੱਲੋਂ ਕਾਤਲਾਨਾ ਹਮਲਾ ਕਰ ਉਸਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ ਇਸ ਪੂਰੀ ਘਟਨਾ ਤੇ ਮੁਸਤੀਆਦੀ ਵਿਖਾਉਂਦਿਆਂ ਡੀਐਸਪੀ ਖੁਸ਼ਵੀਰ ਕੌਰ ਅਤੇ ਐਸਐਚਓ ਕਿਰਨਦੀਪ ਸਿੰਘ ਨੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਆਸ਼ੂ ਵਰਮਾ ਦਾ ਦੋਸਤ ਹੀ ਨਿਕਲਿਆ ਇਸ ਸਾਰੀ ਘਟਨਾ ਦਾ ਮਾਸਟਰਮਾਈਂਡ ਜਿਸਨੇ ਸੁਪਾਰੀ ਦੇ ਕੇ ਆਪਣੇ ਦੋਸਤ ਤੇ ਕਰਾਇਆ ਕਾਤਲਾਨਾ ਹਮਲਾ ਪੱਤਰਕਾਰ ਨਾਲ ਗਲਬਾਤ ਕਰਦੇ ਆ ਡੀਐਸਪੀ ਨੇ ਅੰਗ ਖੁਲਾਸੇ ਕੀਤੇ ਆ ਆਓ ਜਾਨੋ ਦਿਵਿਆ ਪੰਜਾਬ ਨਾਲ ਗਲਬਾਤ ਦੌਰਾਨ ਕੀ ਕਿਹਾ ਡੀਐਸਪੀ ਨੇ ਕੰਕਜ ਬਾਂਦੀ ਦਿਵਿਆ ਪੰਜਾਬ ਟੀਵੀ ਫਤੇਗੜ ਚੂੜੀਆਂ 7 ਤਰੀਕ ਨੂੰ ਜਿਹੜਾ ਹੈਗਾ ਵਾ ਅਨਿਲ ਕੁਮਾਰ ਉਰਫ ਆਲਫੂ ਫਤੇਗੜ ਚੂੜੀਆਂ ਦਾ ਰੈਡ ਵਾਲਾ ਹੈਗਾ ਵਾ ਤੇ ਉਹਨੇ ਆ ਕੇ ਆਪਣੀ ਸਟੇਟਮੈਂਟ ਲਿਖਾਈ ਕਿ ਜਿਹਦਾ ਉਸ ਸਨਿਆਰੇ ਦਾ ਕੰਮ ਕਰਦਾ ਹੈ ਹਰ ਰੋਜ਼ੀ ਤਰ੍ਹਾਂ ਆਪਣਾ ਉਸ ਸਨਿਆਰੇ ਦੀ ਦੁਕਾਨ ਤੇ ਜਾ ਰਿਹਾ ਸੀਗਾ ਤੇ ਉਹ ਰਸਤੇ ਦੇ ਵਿੱਚ ਥੋੜੀ ਘਰ ਤੋਂ ਬਾਹਰ ਨਿਕਲਿਆ ਵਦਲ ਜਾ ਰਿਹਾ ਸੀਗਾ ਤੇ ਕਾਰਨ ਦੇ ਬਾਅਦ ਹੀ ਉਹ ਤਿੰਨ ਵਿਅਕਤੀ ਜਿਹੜੇ ਸਪਿੰਡਰ ਮੋਟਰਸਾਈਕਲ ਤੇ ਆਏ ਤੇ ਮੂੰਹ ਬੰਨਿਆ ਹੋਈ ਸੀਗੇ ਉਹਨਾਂ ਨੇ ਤੇ ਉਹਨਾਂ ਨੇ ਦਾਤੜਾਂ ਦੇ ਨਾਲ ਜਿਹੜਾ ਉਹਨਾਂ ਨੇ ਹਮਲਾ ਕੀਤਾ ਤੇ ਕਾਫੀ ਉਹਦੀ ਕੁਗਮਾਰ ਕੀਤੀ ਤੇ ਕਾਫੀ ਜਿਹੜੀਆਂ ਡੇਂਜਰਸ ਇਨਜਰੀਜ਼ ਆਈਆਂ ਸੀ ਉਹ ਵੀ ਤੇ ਉਹਦੀ ਸਟੇਟਮੈਂਟ ਦੇ ਤਹਿਤ ਅਸੀਂ ਜਿਹੜਾ ਇੱਕ ਐਫ ਆਈ ਆਰ ਲੌਂਚ ਕੀਤੀ 42/24 ਅਨਦਰਸ਼ੈਫੀ ਦੇ ਤੋਸਾ 303 313 324 ਦੇ ਅਨਦਰਸ਼ੈਫੀ ਦੱਸ ਅਸੀਂ ਪਰਚਾ ਦੱਸ ਕਰ ਦਿੱਤਾ ਗਿਆ ਇਸੇ ਜਰਾ ਹੀ ਮਾਨਯੋਗ ਐਸਐਸਪੀ ਬਟਾਲਾ ਦੇ ਦਿਸਰ ਨਿਰਦੇਸ਼ ਹੇਟ ਜਿਹੜੀਆਂ ਅਲੱਗ-ਅਲੱਗ ਪੀਮਾ ਦਲ ਸੰਗਠਨ ਕੀਤਾ ਗਿਆ ਤੇ ਸਾਡੇ ਐਸਐਚਓ ਕਿਰਨਦੀਪ ਫਤੇਗੜ ਚੂੜਿਆ ਦੇ ਜਿਹੜੀਆਂ ਹੈ ਜਾਂ ਟੀਮਾਂ ਲੈ ਕੇ ਅਲੱਗ-ਅਲੱਗ ਇਨਵੈਸਟੀਗੇਸ਼ਨ ਵਿਕਤ ਪਾਕ ਤੋਂ ਇਨਵੈਸਟੀਗੇਟ ਕਰ ਰਹੇ ਸੀਗੇ ਜਿਸ ਦੇ ਤਹਿਤ ਸਾਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਨੂੰ ਮੂਵਮੈਂਟ ਕੀਤੀ ਹੋਈ ਹੈ ਥਰੂ ਦਾ ਸਿਸਟੇ ਫੁਟੇਜ ਤੇ ਇਸੇ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਜਦੋਂ ਇਹ ਫਤੇਗੜ ਚੂੜਿਆ ਤੋਂ ਬਾਹਰ ਨਿਕਲਦੇ ਆ ਤੇ ਜਾ ਕੇ ਮਜੀਠਾ ਤੋਂ ਅੱਗੇ ਜਾ ਕੇ ਉਨਾਲ ਦੇ ਮੋਟਰਸਾਈਕਲ ਤੇ ਫਿਲਹਾਲ ਪਹਿਲਾਂ ਕੋਈ ਨੰਬਰ ਪਲੇਟ ਨਹੀਂ ਸੀਗੀ ਬਟ ਅੰਮ੍ਰਿਤਸਰ ਜਾ ਕੇ ਉਹਨਾਂ ਨੇ ਇੱਕ ਤਾਂ ਨੰਬਰ ਪਲੇਟ ਲਾਈ ਹੋਈ ਸੀ ਸੈਕਿੰਡ ਉਹਨਾਂ ਨੇ ਆਪਣੇ ਜਿਹੜੇ ਫੇਸ ਤੋਂ ਜਿਹੜਾ ਕਪੜਾ ਸੀ ਉਹ ਉਡਾਰ ਦਿੱਤਾ ਸੀਗਾ ਤੇ ਉਸ ਤੇ ਜਿਹੜਾ ਫੇਸ ਦਾ ਉਹ ਕਪੜਾ ਉਤਰਿਆ ਤੇ ਸਾਨੂੰ ਥੋੜਾ ਜਿਹਾ ਸੀ ਦੇਖਿਆ ਤੇ ਪਤਾ ਲੱਗਿਆ ਕਿ ਇਹ ਜਿਹੜਾ ਹੈਗੇ ਇਹ ਲੁਧਿਆਣਾ ਥਾਣੇ ਲੁਧਿਆਣੇ ਤੋਂ ਆਏ ਹੈਗੇ ਮੁੱਲਾਪੁਰ ਦਾ ਖਾਤੂ ਤੇ ਇਸੇ ਤਰ੍ਹਾਂ ਹੀ ਅਸੀਂ ਨੂੰ ਜਿਹੜਾ ਹੈਗਾ ਵਾ 165 ਨੂੰ ਮੰਨੀ ਨੂੰ ਜਿਹੜਾ ਉਹ ਤੋਂ ਮੁੱਲਾਪੁਰ ਦਾਖਲ ਲੁਧਿਆਣਾ ਤੋਂ ਅਸੀਂ ਗ੍ਰਿਫਤਾਰ ਕੀਤਾ ਤੇ ਜਿਸੇ ਤਰ੍ਹਾਂ ਹੀ ਅਸੀਂ ਮਨੀ ਨੂੰ ਇੱਥੇ ਲਿਆ ਕੇ ਖੁਸ਼ਗਿਸਤੀ ਤੇ ਪੁਸ਼ਪੀਸ਼ਦ ਰਾਨ ਉਹਨਾਂ ਨੇ ਦੱਸਿਆ ਕਿ ਵਿਸ਼ਾਲ ਜਿਹੜਾ ਹੈਗਾ ਵਾ ਮਸੀਹ ਪੁੱਤਰ ਡੇਵਿਡ ਮਸੀਹ ਅਭਧੇਗੜ ਚੁਕਲੰਦਾ ਰਹਿਣ ਵਾਲਾ ਹੈਗਾ ਉਸ ਦੇ ਕਹਿਣ ਤੇ ਸੁਫਾਰੀ ਦੇਣ ਤੇ ਅਸੀਂ ਜਾਰਜ ਸੁਫਾਰੀ ਦਿੱਤੀ ਸੀ ਇਸ ਕੰਮ ਕਰਨ ਵਾਸਤੇ ਵਾਰਦਤ ਨੂੰ ਅਜਾਮ ਦੇਣ ਵਾਸਤੇ ਮਨੀ ਨੂੰ ਤੇ ਇਹ ਵਿਸ਼ਾਲ ਮਸੀਹ ਨੇ ਕਰਾਇਆ ਹੈ ਉਸੇ ਦਿਨੀ ਜਿਹੜਾ ਹੈਗਾ ਅਸੀਂ 16 ਪੰਜ ਨੂੰ ਹੀ ਸ਼ਾਮ ਨੂੰ ਜਿਹੜਾ ਹੈਗਾ ਵਿਸ਼ਾਲ ਨੂੰ ਵੀ ਫਤਿਹਗੁਰ ਟੂ ਵੀਆ ਤੋਂ ਗ੍ਰਫਤਾਰ ਕੀਤਾ ਤੇ ਵਿਸ਼ਾਲ ਦੀ ਪੁਸ਼ਪਿਸ਼ ਦਰੋਂ ਪਤਾ ਲੱਗਾ ਕਿ ਉਸ ਦਾ ਜਿਹੜਾ ਆਨਰ ਹੈਗਾ ਵਾ ਸੁਨੀਲ ਦੁਗਰ ਪੁੱਤਰ ਜਿਹੜਾ ਹੈਗਾ ਵਾ ਰੌਸ਼ਨ ਟੁਗ ਤੇ ਉਸ ਦੇ ਕਹਿੰਦੇ ਜਿਹੜਾ ਹੈਗਾ ਇਹ ਕੰਮ ਕੀਤਾ ਹੈਗਾ ਐਕਚੁਅਲ ਦੇ ਵਿੱਚ ਇਹ ਸੀਗਾ ਕਿ ਜਿਹੜਾ ਸੁਨੀਲ ਦੁਗਰ ਤੇ ਜਿਹੜਾ ਹੈਗਾ ਵਾ ਜਿਹੜਾ ਸਾਡਾ ਆਸ਼ੂ ਹੈਗਾ ਵਾ ਉਹ ਉਹਨਾਂ ਦੀ ਆਪੋਜ਼ਿਟ ਵਜ੍ਹਾ ਥੋੜਾ ਤਸਲਬਾਜੀ ਚਲਦੀ ਸੀਗੀ ਕਾਫੀ ਸਮੇਂ ਤੋਂ ਤੇ ਜਿਹੜਾ ਸੁਨੀਲ ਤਿੱਗਲ ਸੀਗਾ ਕਰੀਬ 2.5 ਸਾਲ ਤੋਂ ਬਟ ਕੈਨੇਡਾ ਚਲੇ ਗਿਆ ਸੀਗਾ ਇਹ ਫਤਿਹਗੜ ਚੂੜੀਆਂ ਦੇ ਨਹੀਂ ਰਹਿੰਦਾ ਸੀਗਾ ਤੇ ਬਟ ਉਸੇ ਜਿਹੜੀ ਵਜ੍ਹਾ ਰੰਜਿਸ਼ ਉਹ ਕੰਟੀਨਿਊ ਚਲਦੀ ਰਹਿੰਦੀ ਸੀਗੀ ਇਸ ਦੇ ਤਹਿਤ ਹੀ ਉਸਨੇ ਇੱਕ ਆਪਣਾ ਰੱਖਿਆ ਹੋਇਆ ਸੀ ਇੱਥੇ ਕੰਮ ਕਰਨ ਵਾਸਤੇ ਉਹ ਵਿਸ਼ਾਲ ਸੀਗੀ ਤੇ ਵਿਸ਼ਾਲ ਦੀ ਵੀ ਅਕਸਰ ਤਕਰਾਰਬਾਜੀ ਜੁੜੀ ਹੈਗੀ ਅਸ਼ਮਨ ਚਲਦੀ ਰਹਿੰਦੀ ਸੀ ਇਸੇ ਦੌਰਾਨ ਹੀ ਉਹਨਾਂ ਨੇ 1.5 ਸਾਲ ਤੋਂ ਸੋਚਿਆ ਸੀਗਾ ਇਸ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੰਮ ਕਰਨਾ ਤੇ ਉਹ ਵਿਸ਼ਾ ਅਕਚੁਅਲੀ ਸੋਚ ਰਿਹਾ ਸੀਗਾ ਕਿ ਇਲੈਕਸ਼ਨ ਦੇ ਦਿਨ ਆਉਣ ਸਾਰਿਆਂ ਦੇ ਜਿਹੜੇ ਹੈਗੇ ਵੈਪਨ ਜਮ੍ਹਾਂ ਹੋ ਜਾਣ ਵੈਪਨ ਜਮ੍ਹਾਂ ਹੋਣ ਤੋਂ ਬਾਅਦ ਹੀ ਇਹ ਵਰਦਤ ਨੂੰ ਆਜਾਮ ਦਿੱਤਾ ਜਾਵੇ ਇਸੇ ਤਰ੍ਹਾਂ ਹੀ ਇਹਨਾਂ ਨੇ ਵਰਦਤ ਨੂੰ ਆਜਾਮ ਦਿੱਤਾ ਕੋਈ ਕਹਿ ਸਕਦੇ ਆ ਕਿ ਇਰਾਦਾ ਤਾਂ ਇੰਟੈਂਸ਼ਨ ਤਾਂ ਉਹਨਾਂ ਦਾ ਮਰਡਰ ਕਰਨ ਦਾ ਸੀਗਾ ਬਟ ਇਹ ਜਿਹੜਾ ਫਤਿਹਗੜ ਚੂੜੀਆਂ ਦੇ ਵਿੱਚ ਇਹ ਕਾਫੀ ਸ਼ਹਿਰ ਹੈਗਾ ਤੇ ਕਾਫੀ ਲੋਕਾਂ ਦਾ ਆਉਣਾ ਜਾਣਾ ਹੈਗਾ ਉਹ ਆਪਣੇ ਨਾਲ ਦਾਤਰ ਲੈ ਕੇ ਆਏ ਸੀਗੇ ਦਾਤਰ ਦੇ ਨਾਲ ਹੀ ਵਾਰ ਕੀਤੇ ਗਏ ਬਟ ਉਹ ਲੱਕੀਲੀ ਲੋਕਾਂ ਦਾ ਇਕੱਠ ਹੋਣ ਦੇ ਕਰਕੇ ਉਹ ਫਟਾਫਟ ਜਿਹੜਾ ਵਾਰਤਾਰਤ ਕਰਕੇ ਪੱਜ ਗਏ ਸੀ ਕਿੰਨੇ ਪੈਸਿਆਂ ਦਾ ਇੰਤਰੀ ਹੋਈ ਸੀ ਦੀ ਜੀ ਅਸਲ ਜਿਹੜੇ ₹100 ਲਿਆ ਸੀਗਾ ਤੇ ਨੇ 80000 ਰੁਪਏ ਜਿਹੜਾ ਹੈਗਾ ਮਨੀ ਲੁਧਿਆਣਾ ਦੇ ਲੁਧਿਆਣੇ ਨੂੰ ਦਿੱਤੇ ਹੋਇਆ ਸੀਗਾ ਕਿ ਤੁਸੀਂ ਇਹ ਜਿਹੜੀ ਹੈਵੀਆ ਵਾਰਦਾਤ ਨੂੰ ਅਜਾਮ ਦੇਣਾ ਹੈ ਇਸੇ ਤਰ੍ਹਾਂ ਹੀ ਸੁਨੀਲ ਜਿਹੜਾ ਹੈਗਾ ਉਸਰ ਮਨੀ ਹੈਗਾ ਵਾ ਇੱਥੇ ਪਹਿਲਾਂ ਰੈਕੀ ਕਰਦੇ ਰਹੇ 2-3 ਦਿਨ ਉਸ ਤੋਂ ਬਾਅਦ ਹੈਗਾ ਉਹ 7 ਤਰੀਕ ਨੂੰ ਵਾਰਦਾਤ ਨੂੰ ਅਜਾਮ ਦਿੱਤਾ ਉਹਨਾਂ ਨੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆਇਆ ਬਿਕਾਜ਼ ਇਹ ਕਾਫੀ ਯੰਗ ਏਜ ਦੇ ਵਿੱਚ ਹੈ ਦੇ ਸਾਰੇ ਕਿੰਨੇ ਪੈਸੇ ਦੀ ਗੀ ਜੀ 80000 ਰੁਪਏ ਅਸਲੀ ਗੱਲ ਇਹ ਤੇ ਵਿਸ਼ਾਲ ਦਾ ਮੇਨ ਰੂਮ ਜਿਹੜਾ ਵਿਸ਼ਾਲ ਮਸੀਤ ਪਟੇ ਘਟਾ ਵਿਸ਼ਾਲ ਮਸੀਹ ਨੇ ਆਪਣਾ ਜਿਹੜਾ ਹੈਗਾ ਉਸ ਦਾ ਆਨਰ ਸੀਗਾ ਸੁਨੀਲ ਦੁੱਗਲ ਦੇ ਕਹਿਣ ਤੇ ਜਿਹੜਾ ਹੈਗਾ ਵਾ ਮਨੀ ਤੋਂ ਕੰਮ ਕਰਵਾਇਆ ਸੀ ਮਨੀ ਅਗੇ ਹੋਰ ਦੋ ਲੜਕੇ ਜਿਹੜੇ ਲੁਧਿਆਣਾ ਤੋਂ ਲੈ ਕੇ ਆਇਆ ਸੀਗਾ ਤੇ ਉਹਨਾਂ ਨੂੰ ਜਿਹੜਾ ਹੈਗਾ ਨਾਮਜ਼ਦ ਕੀਤਾ ਗਿਆ ਹੈਗਾ ਵਾ ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰੀ ਕਰਕੇ ਉਹਨਾਂ ਦਾ ਚਲਾਕ ਜਿਹੜਾ ਦਿੱਤਾ ਜਾਵੇਗਾ ਜੀ ਸੁਨੀਲ ਦੁੱਗਲ ਨੇ ਵੀ ਕੀਤਾ ਜੀ ਸੁਨੀਲ ਦੁੱਗਲ ਨੇ ਵੀ ਕੀਤਾ ਹੋਇਆ ਫਿਲਹਾਲ ਇਹਨਾਂ ਦਾ ਵਾਧਾ ਜੁਰਮ ਕੀਤਾ ਗਿਆ ਹੈ 307 ਦੇ ਤਹਿਤ ਬਟ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਜੀ ਇਹ ਸਾਰੇ ਰੈਸਟ ਹੋ ਗਏ ਸਾਰਿਆਂ ਦੀ ਨਹੀਂ ਫਿਲਹਾਲ ਵਿਸ਼ਾਲ ਤੇ ਮਨੀ ਲੁਧਿਆਣਾ ਨੂੰ ਰੈਸਟ ਕੀਤਾ ਗਿਆ ਹੈ ਬਾਕੀ ਜਿਹੜੇ ਹੈਗੇ ਮਨੀ ਦੋ ਵਿਅਕਤੀਆਂ ਦੇ ਨਾਲ ਹੋਰ ਆਇਆ ਸੀ ਮੋਟਰਸਾਈਕਲ ਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੈਗਾ ਤੇ ਸੁਨੀਲ ਸੌਰੀ ਜਿਹੜਾ ਸੁਨੀਲ ਦੁੱਗਲ ਹੈਗਾ ਉਹ ਕਰੀਬ 2.25 ਸਾਲ ਤੋਂ ਬਾਹਰ ਰਹਿ ਰਿਹਾ ਹੈ ਦੋ ਜਣਾਂ ਦੀ ਰੈਸਟ ਹੋਈ ਹੈ ਹਾਂ ਜੀ ਦੋ ਜਣਾਂ ਦੀ ਰੈਸਟ ਹੈ ਪੰਕਜ ਪਾਂਦੀ ਦਿਵਿਆ ਪੰਜਾਬ ਟੀਵੀ ਫਤਿਹਗੜ ਚੋੜੀਆਂ